ਨਾਨਕ ਬਾਹਰ ਫਟਲਾ ਸੁਨਾਰਥ ਦੁਰ ਲੱਗੇ ਜੀ ਦਾ ਕੋ ਤੇ ਨਾ ਤੇ ਕਰ ਹੱਥ ਤਨ ਤੋਂ ਬੇਲਾ ਜੀ ਦਰਸ਼ਨ ਕਰਨਾ ਆਮਲੇ ਜੀ ਤਤ ਦੇ ਚਰਣਾ ਇਤੁ ਗਤਿ ਤਿਤੰਤਰਾ ਮੇ ਊਂਕਾਰ ਫਹਿਆ ਰਚਿਆ ਸਤਨਾਮੁ ਸ੍ਰੀ ਵਾਖੂ ਜੀ ਸੋਠਾ ਮਹਲਾ 5 ਧਰਤੀਆ ਦੋ ਪਦੀ ਇਕ ਓੰਕਾਰ ਸਤਗੁਰ ਪਦ ਸਾਹਿਬ ਕਿ ਮੇ ਦਾਤਾ ਕ੍ਰਾਂ ਦਾ ਸੋ ਬਲਾਟੇ ਸਭ ਤੇ ਪਾਪ ਕਮਾਟੇ ਨਿਰਮਲ ਮੇ ਕਰ ਉਸ ਨਾਨਾ ਨਾਮਤਾ ਸਮਾਥੋ ਤ ਅਵਾਰੀ ਗੋਤਾ ਸਭ ਦਤੀ ਚਾਰੀ ਰਹਾ ਪ੍ਰਾਦ ਸੰਗ ਪਰ ਲਾਖੀ ਪਾਰਦੰਪਯੋ ਸਾਥੀ ਨਾਲ ਤਨਾਂ Bye.